ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਸ਼ਹਿਰ ਫਰੀਦਕੋਟ ਪਹੁੰਚੇ ਸੀ ਜੀ। ਮੇਰਾ ਜ਼ਿਲ੍ਹਾ ਆਪਣਾ ਜੀ, ਪਿੰਡ ਮੇਰਾ ਹਰੀਨੌ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਚੈਨਲ ਦੇਖਣ ਵਾਲਿਆਂ ਨੂੰ, ਮੇਰੇ ਜਾਣਕਾਰ ਬੰਦਿਆਂ ਨੂੰ ਸਾਰਿਆਂ ਨੂੰ ਪਤਾ ਵੀ ਆਪਣਾ ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ ਆ ਜੀ। ਇਹ ਮੱਝ ਦਾ ਟ੍ਰੀਟਮੈਂਟ ਕਰੀਬ ਕਰੀਬ ਆਪਾਂ ਨੂੰ ਘੱਟੋ ਘੱਟ 6 ਤੋਂ 7 ਮਹੀਨੇ ਲੱਗ ਗਿਆ ਜੀ ਇਹਨੂੰ ਗੱਭਣ ਕਰਨ ਤੇ। ਬਹੁਤ ਜ਼ਿਆਦਾ ਵੀਰਿਆ ਕੇਸ ਸੀ, ਬਹੁਤ ਜ਼ਿਆਦਾ ਹਾਰਡਨੈਸ ਸੀ ਮੱਝ ਦੇ ਅੰਦਰ। ਸਭ ਤੋਂ ਸੋਹਣੀ ਗੱਲ ਬਾਈ ਦੀ ਇਹ ਆ ਵੀ ਬਾਈ ਨੇ ਸਬਰ ਰੱਖਿਆ ਜੀ। ਕਈ ਬੰਦੇ ਵੈਸੇ ਤਾਂ ਚਲੋ ਫੀਲਡ 'ਚੋਂ ਕੋਈ ਐਡਾ ਨਹੀਂ ਹੋਇਆ ਜੀ, ਪਰ ਇੱਕ ਬੰਦੇ ਦੀ ਗਾਂ ਮੈਂ ਚੈੱਕ ਕੀਤੀ ਸੀ, ਉਹ ਮੰਨ ਲਓ ਟੀਕਾ ਭਰਿਆ ਸੀਗਾ ਜੀ। ਇੱਕ ਵਾਰੀ ਗਾਂ ਨਹੀਂ ਬਾਈ ਦੀ ਰਹੀ ਤੇ ਘੱਟੋ ਘੱਟ ਮੈਨੂੰ ਦੋ ਤੋਂ ਤਿੰਨ ਵਾਰ ਉਹ ਫੋਨ ਲਾ ਚੁੱਕਿਆ ਵੀ ਮੇਰੀ ਗਾਂ ਨਹੀਂ ਰਹੀ ਯਾਰ। ਵੇਖੋ ਬਾਈ, ਮੈਂ ਰੱਬ ਨਹੀਂਗਾ ਕੋਈ, ਕੋਸ਼ਿਸ਼ ਹੁੰਦੀ ਆ ਵੀ ਹਰੇਕ ਪਸ਼ੂ ਗੱਭਣ ਹੋ ਜੇ, ਠੀਕ ਹੈ। ਪਹਿਲੀ ਵਾਰੀ ਹੋ ਜੇ ਇਹ ਕੋਈ ਗਾਰੰਟੀ ਨਹੀਂ ਬਾਈ, ਨਾ ਮੈਂ ਕਿਸੇ ਕਿਸੇ ਨੂੰ ਕਿਹਾ ਵੀ ਮੇਰੀ ਗਾਰੰਟੀ ਆ। ਬਾਈ ਨੂੰ ਵੀ ਮੈਂ ਕਿਹਾ ਸੀ ਕੋਸ਼ਿਸ਼ ਕਰ ਲਾਂਗੇ। ਬਹੁਤ ਜ਼ਿਆਦਾ ਨੁਕਸ ਸੀ ਮੱਝ 'ਚ, ਹਾਰਡਨੈਸ ਇੰਨੀ ਜ਼ਿਆਦਾ ਸੀ ਵੀ ਪੰਜਵੇਂ ਤੋਂ ਸੱਤਵੇਂ ਦਿਨ ਮੱਝ ਤਾਰਾਂ ਕਰਦੀ ਰਹਿੰਦੀ ਸੀ, ਪੰਜਵੇਂ ਤੋਂ ਸੱਤਵੇਂ ਦਿਨ ਮੱਝ ਤਾਰਾਂ ਕਰਦੀ ਸੀ। ਬਹੁਤ ਜ਼ਿਆਦਾ ਭਕਾਈ ਹੋਈ, ਪਰ ਟੀਕਾ ਸਿਰਫ ਆਪਾਂ ਇਹਦੇ ਦੋ ਵਾਰੀ ਭਰਿਆ ਜੀ। ਇਦੂੰ ਪਹਿਲਾਂ ਇੱਕ ਵਾਰੀ ਭਰਿਆ ਸੀ, ਮੱਝ ਨਹੀਂ ਸਹੀ ਲੱਗੀ ਮੈਨੂੰ ਤਾਂ ਆਪਾਂ ਸੀਮਨ ਨਹੀਂ ਲਾਇਆ। ਬਾਈ ਨੂੰ ਦੱਸਿਆ ਵੀ ਜਦੋਂ ਮੱਝ ਤੇਰੀ ਸੈੱਟ ਹੋ ਜਾਊਗੀ ਬਾਈ, ਆਪਾਂ ਸੀਮਨ ਉਦੋਂ ਲਾਵਾਂਗੇ। ਸਹੀ ਹੈ ਬਾਈ, 5 ਤੋਂ 7 ਦਿਨਾਂ ਬਾਅਦ ਤਾਰਾਂ ਕਰਦੀ ਸੀ?
ਹਾਂ, ਹਾਂ, ਹਾਂ।
ਕਿੰਨੇ ਦਿਨ ਦੂਜਾ, ਕਿੰਨੇ ਕੁ ਵਾਰੀ ਆਪਾਂ ਇਹਦੇ ਟੀਕਾ ਭਰਵਾ ਲਿਆ ਸੀ ਇਦੂੰ ਪਹਿਲਾਂ?
ਪੰਜ ਛੇ ਵਾਰੀ ਭਰਾ ਲਿਆ।
ਭਰਵਾ ਲਿਆ ਸੀ ਨਾ, ਦੋ ਡਾਕਟਰ ਤੁਸੀਂ ਬਦਲ ਚੁੱਕੇ ਸੀ ਮੇਰੇ ਤੋਂ ਪਹਿਲਾਂ, ਹਨਾ? ਟਾਈਮ ਆਪਾਂ ਨੂੰ ਲੱਗ ਗਿਆ, ਪਰ ਬਾਈ ਨੇ ਇਹ ਨਹੀਂ ਗੱਲ ਵੀ ਡਾਕਟਰ ਬਦਲਤਾ ਜਾਂ ਸਬਰ ਨਹੀਂ ਰੱਖਿਆ। ਬਾਈ ਕਹਿੰਦਾ ਵੀ ਤੁਰਿਆ ਆਓ ਡਾਕਟਰ ਸਾਹਿਬ, ਕਹਿੰਦੇ ਕੋਈ ਚੱਕਰ ਨਹੀਂ। ਟੀਕਾ ਨਹੀਂ ਭਰਿਆ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਇਦੂੰ ਪਹਿਲਾਂ ਸਿਰਫ ਇੱਕ ਵਾਰੀ ਸੀਮਨ ਲਾਇਆ ਸੀਗਾ। ਮੱਝ ਹੀਟ ਬਹੁਤ ਜ਼ਿਆਦਾ ਲੰਮੀ ਰੱਖਦੀ ਸੀਗੀ, ਹਫ਼ਤੇ ਬਾਅਦ ਤਾਰਾਂ ਦੇਣ ਲੱਗ ਜਾਂਦੀ ਸੀ, ਡੋਕੇ ਹੀ ਨਹੀਂ ਛੱਡਦੀ ਸੀਗੀ, ਠੀਕ ਹੈ। ਤੇ ਅੱਜ ਇਹ ਮੱਝ 50 ਤੋਂ 55 ਦਿਨ ਦੀ ਗੱਭ ਹੋ ਚੁੱਕੀ ਹੈ ਜੀ, ਠੀਕ ਹੈ। ਮੰਨ ਲਓ ਵੀ ਟੀਕਾ ਭਰਨ ਤੋਂ ਬਾਅਦ ਮੈਂ ਬਾਈ ਨੂੰ ਫਿਰ ਵੀ ਕਹਿਤਾ, ਮੈਂ ਕਿਹਾ ਵੀ ਇਹਨੂੰ ਬਈ ਤੁਸੀਂ ਕ੍ਰਾਸ ਵੀ ਕਰਵਾ ਦਿਓ ਬਾਈ, ਵੀ ਆਪਣਾ ਕੋਈ ਸ਼ੱਕ ਨਾ ਰਹਿ ਜੇ, ਮੱਝ ਆਪਣੀ ਅੰਦਰੋਂ ਜਮਾਂ ਸਹੀ ਹੋ ਚੁੱਕੀ ਹੈ। ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਮੱਝ ਆਪਣੀ, ਇਹ ਬਾਈ ਦੀ ਮੱਝ 100% ਗੱਭਣ ਹੋ ਚੁੱਕੀ ਹੈ ਜੀ। ਠੀਕ ਹੈ ਬਈ, ਕੋਈ ਐ ਨਹੀਂ ਵੀ ਦੂਹਰੀ ਵਾਰੀ ਚੈੱਕ ਕਰਨ ਦੀ ਲੋੜ ਹੈ। 3 ਮਹੀਨਿਆਂ ਤੇ ਬਾਈ ਨੂੰ ਵੈਸੇ ਕਿਹਾ ਵੀ ਚੈੱਕ ਕਰਵਾ ਲਿਓ, ਪਰ ਰਿਜ਼ਲਟ ਤੁਹਾਡੇ ਸਾਹਮਣੇ ਆ ਗਿਆ ਜੀ। ਟਾਈਮ ਲੱਗਦਾ ਜੀ, ਦੇਖੋ ਰਿਪੀਟਰ ਪਸ਼ੂ ਹੈ, ਕਈ ਵਾਰੀ ਪਹਿਲੀ ਵਾਰੀ ਪਸ਼ੂ ਨਹੀਂ ਗੱਭਣ ਹੁੰਦਾ ਜੀ। ਠੀਕ ਹੈ, ਇਹ ਨਹੀਂ ਵੀ ਜੇ ਮੈਂ ਦੂਰੋਂ ਆਇਆ ਤਾਂ ਤੁਸੀਂ ਇਹ ਚੀਜ਼ ਸੋਚ ਲਓ, ਇਹ ਕੋਈ ਜਾਦੂ ਤਾਂ ਹੈ ਨਹੀਂਗਾ ਜੀ, ਟ੍ਰੀਟਮੈਂਟ ਨਾਲ ਹੀ ਪਸ਼ੂ ਨੇ ਗੱਭਣ ਹੋਣਾ, ਠੀਕ ਹੈ। ਸਪਲੀਮੈਂਟ ਆ, ਟ੍ਰੀਟਮੈਂਟ ਆ, ਸਬਰ ਰੱਖਣਾ ਪੈਣਾ ਜੀ ਇਹਦੇ ਵਾਸਤੇ ਤੁਹਾਨੂੰ, ਠੀਕ ਹੈ, ਫੇਰ ਪਸ਼ੂ ਜਾ ਕੇ ਗੱਭਣ ਹੁੰਦਾ। ਜਿਵੇਂ ਬਾਈ ਨੇ ਸਬਰ ਰੱਖਿਆ, ਮੱਝ ਤੁਹਾਡੇ ਸਾਹਮਣੇ ਗੱਭਣ ਹੈ ਜੀ। ਠੀਕ ਹੈ, ਬਾਈ ਦੀ ਗਾਂ ਦੇ ਟੀਕਾ ਭਰਿਆ ਸੀ, ਨਹੀਂ ਰਹੀ ਜੀ, ਪਹਿਲੀ ਵਾਰੀ ਭਰਿਆ ਸੀਗਾ, ਨਹੀਂ ਕਨਸੀਵ ਕੀਤਾ। ਕਿਉਂ ਗਾਂ ਉਹ ਜਿਹੜੀ ਸਾਹੀਵਾਲ ਆ ਜੀ, ਬਾਹਰ ਤੁਹਾਨੂੰ ਦਿਖਾਈ ਦਿੰਨੇ ਆ, ਨਹੀਂ ਉਹ ਬੋਲ ਕੇ ਨਹੀਂ ਬਣੀ ਸੀਗੀ, ਠੀਕ ਹੈ। ਮੰਨ ਲਓ ਠੀਕ ਠਾਕ ਜਿਹੀ ਹੀਟ ਕੱਢੀ ਸੀ ਗਾਂ ਨੇ, ਤੇ ਬਾਈ ਕਹਿੰਦੇ ਵੀ ਬੋਲੀ ਆ ਪੂਰਾ, ਤੇ ਟੀਕਾ ਭਰਿਆ ਗਾਂ ਦੇ, ਪਰ ਗਾਂ ਗੱਭਣ ਨਹੀਂ ਹੋਈ, ਠੀਕ ਹੈ ਜੀ। ਤੇ ਬਾਈ 'ਚ ਸਬਰ ਹੈਗਾ, ਜਿਹੜੀ ਗੱਲ ਆ ਮੈਂ ਤੁਹਾਨੂੰ ਦੱਸੀ ਜਾਂਦਾ। ਅੱਜ ਅਸੀਂ ਕਿੱਟਾਂ ਨਾਲ ਚੈੱਕ ਕਰਦੇ ਸੀ ਜੀ, ਪਰ ਮੈਨੂੰ ਲੱਗਿਆ ਵੀ 50-55 ਦਿਨ ਹੋ ਗਏ ਆ, ਨਾਰਮਲ ਮੱਝ ਚੈੱਕ ਹੋ ਜਾਣੀ ਹੈ, ਠੀਕ ਹੈ ਜੀ। ਇਹ ਮੱਝ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਕਦੋਂ ਆਪਾਂ ਵੀਡੀਓ ਬਣਾਈ ਸੀਗੀ। 6 ਮਹੀਨੇ ਘੱਟੋ ਘੱਟ ਇਹ ਮੱਝ ਨੂੰ ਸੈੱਟ ਹੋਣ ਤੇ ਲੱਗ ਗਿਆ ਜੀ। ਕਈ ਬਾਈ ਕਹਿ ਦਿੰਦੇ ਵੀ ਤੁਸੀਂ ਉਹ ਵੀਡੀਓ ਨਹੀਂ ਪਾਉਂਦੇ ਵੀ ਜਿਹੜੀਆਂ ਤੁਹਾਡੇ ਤੋਂ ਰਹਿੰਦੀਆਂ ਨਹੀਂ। ਬਾਈ ਉਹ ਕੋਈ ਵੀ ਨਹੀਂ ਪਾਉਂਦਾ ਹੁੰਦਾ, ਮੈਂ ਇਕੱਲਾ ਨਹੀਂ ਪਾਉਂਦਾਗਾ, ਪਰ ਮੈਂ ਤੁਹਾਨੂੰ ਫਿਰ ਵੀ ਦਿਖਾਤਾ ਵੀ ਜੇ ਗਾਂ ਦੇ ਟੀਕਾ ਭਰਿਆ ਸੀ ਉਹ ਨਹੀਂ ਰਹੀ, ਨਾਲੇ ਉਹ ਰਿਪੀਟਰ ਨਹੀਂ ਸੀ, ਠੀਕ ਆ, ਉਹ ਫਿਰ ਵੀ ਨਹੀਂ ਰਹੀ। ਪਰ ਆ ਮੱਝ ਘੱਟੋ ਘੱਟ ਡੇਢ ਦੋ ਸਾਲਾਂ ਤੋਂ ਰਿਪੀਟਰ ਆ ਮੱਝ। ਆ ਦੇਖ ਲਓ ਤੁਸੀਂ, ਦੁੱਧ ਤੋਂ ਵੀ ਜਾ ਚੁੱਕੀ ਹੈ। ਮਾੜਾ ਮੋਟ ਦੁੱਧ ਸ਼ਾਇਦ ਦਿੰਦੀ ਉਹ ਦੇ ਰਹੀ ਹੈ ਦੁੱਧ ਬਈ ਮਾੜਾ ਮੋਟ ਕਿ ਨਹੀਂ?
ਹਾਂ, ਬਸ 2 ਕਿਲੋ ਦਿੰਦੀ ਹੈ।
2 ਕਿਲੋ ਹੈ। ਕਿੰਨਾ ਦੁੱਧ ਸੀ ਇਹਦੇ ਸੱਜਰ ਥੱਲੇ?
14 15 15 16 ਕਿਲੋ।
ਠੀਕ ਆ। ਬਾਈ ਦੀ ਵੀ ਜੈਸ ਸੀਗੀ ਵੀ ਗੱਭਣ ਕਰਨੀ ਆ ਬਾਈ ਮੱਝ। 1.5 ਸਾਲ ਹੋ ਗਿਆ ਮੇਲਾ ਸੂਈ ਨੂੰ, ਹਨਾ?
ਸਵਾ ਕੁ ਸਾਲ ਹੋ ਗਏ।
ਸਵਾ ਸਾਲ ਹੋ ਗਿਆ ਹੈ। ਤੇ ਪਹਿਲਾਂ ਆਪਣੇ ਤੋਂ ਦੋ ਤਿੰਨ ਡਾਕਟਰ ਬਦਲਦੇ ਸੀ, ਹਨਾ?
ਹਾਂਜੀ।
ਠੀਕ ਹੈ ਜੀ। ਮੱਝ ਹੁਣ ਗੱਭਣ ਆ ਜੀ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਰਿਪੀਟਰ ਪਸ਼ੂਆਂ ਵਾਲੇ ਆਪਣੇ ਨਾਲ ਜ਼ਰੂਰ ਸੰਪਰਕ ਕਰਨ ਜੀ। ਮੇਰਾ ਨੰਬਰ 9815843096 ਜੀ। ਧੰਨਵਾਦ ਜੀ।